ਸਤਿਗੁਰੂ ਜੀ ਦੀ ਪਾਵਨ ਹਜ਼ੂਰੀ ਵਿੱਚ ਸਜੀ ਹੋਈ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਡੂਰ ਸਾਹਿਬ ਦੀ ਧਰਤੀ ਤੇ ਕੰਨ ਪਾਟੇ ਜੋਗੀਆਂ ਦਾ ਪੁਰਾਣਾ ਅੱਡਾ ਸੀ। ਅਨਪੜ੍ਹ ਲੋਕਾਂ ਦੇ ਦਿਲਾਂ ਉੱਤੇ ਉਹਨਾਂ ਨੇ ਆਪਣਾ ਇਹ ਪ੍ਰਭਾਵ ਪਾਇਆ ਹੋਇਆ ਸੀ ਕਿ ਉਹ ਆਪਣੀ ਜੋਗ ਸਿੱਧੀ ਦੇ ਨਾਲ ਔੜ ਦੇ ਦਿਨਾਂ ਦੇ ਵਿੱਚ ਮੀਂਹ ਵਰ੍ਹਾ ਸਕਦੇ ਆ, ਤੇ ਜੇ ਕਦੇ ਈਸ਼ਵਰ ਦੀ ਕਰੋਪੀ ਕਰਕੇ ਗੜੇ ਵਰ ਰਹੇ ਹੋਣ, ਉਹ ਲੋਕਾਂ ਦੀ ਖੇਤੀ ਨੂੰ ਗੜਿਆਂ ਦੀ ਮਾਰ ਤੋਂ ਵੀ ਬਚਾ ਸਕਦੇ ਆ। ਇਸ ਠੇਕੇਦਾਰੀ ਦੇ ਬਦਲੇ ਉਹ ਕੀ ਕਰਦੇ ਸੀ, ਹਰ ਵਾਹੀਵਾਨ ਤੋਂ ਸਾਲਾਨਾ ਭੇਟਾ ਲਿਆ ਕਰਦੇ ਸੀ। ਜਿਹੜੇ ਵਿਚਾਰੇ ਗਰੀਬ ਖੇਤੀ ਕਰਦੇ, ਉਹਨਾਂ ਨੂੰ ਆਖਣਾ, ਸਾਡੇ ਕਰਕੇ ਤੁਹਾਡੀ ਖੇਤੀ ਚੱਲਦੀ ਆ, ਤੁਹਾਡੀ ਖੇਤੀ ਫਲਦੀ ਆ, ਸਾਨੂੰ ਭੇਟਾ ਦਿਆ ਕਰੋ। ਉਹ ਸਾਲ ਮਾਝੇ ਦੇ ਇਲਾਕੇ ਵਿੱਚ ਔੜ ਲੱਗਣ ਦੇ ਕਰਕੇ ਕਾਲ ਪੈ ਗਿਆ। ਜੋਗੀਆਂ ਨੂੰ ਗੁਰੂ ਜੀ ਦੇ ਵਿਰੁੱਧ ਲੋਕਾਂ ਨੂੰ ਭੜਕਾਉਣ ਦਾ ਮੌਕਾ ਮਿਲ ਗਿਆ। ਜੋਗੀਆਂ ਦਾ ਮਹੰਤ, ਉਹਦਾ ਨਾਂ ਸੀ ਸ਼ਿਵਨਾਥ, ਆਪਣੇ ਆਪ ਨੂੰ ਤਪਾ ਅਖਵਾਉਂਦਾ ਸੀ। ਨਗਰ ਦੇ ਜ਼ਿਮੀਂਦਾਰ ਰਲ ਕੇ ਜੋਗੀ ਪਾਸ ਬੇਨਤੀ ਕਰਨ ਗਏ ਆ। ਕਹਿੰਦੇ, ਜੋਗੀ ਜੀ, ਤਪਾ ਜੀ, ਆਪਣੀ ਕਰਾਮਾਤ ਨਾਲ ਮੀਂਹ ਵਰਾ ਕੇ ਇਲਾਕਾ ਉਜੜਨ ਤੋਂ ਬਚਾ ਲਓ ਜੀ। ਹੁਣ ਅੱਗੋਂ ਜਿਹੜਾ ਜੋਗੀ ਸ਼ਿਵਨਾਥ ਆ, ਬੜਾ ਔਖਾ ਹੋ ਕੇ ਬੋਲਿਆ, ਤੁਸੀਂ ਸਾਥੋਂ ਮੀਂਹ ਭਾਲਦੇ ਹੋ? ਅਜੇ ਤਾਂ ਇੱਥੇ ਈਸ਼ਵਰ ਦਾ ਹੋਰ ਕਹਿਰ ਟੁੱਟਣ ਵਾਲਾ। ਲੋਕਾਂ ਨੂੰ ਡਰਾ ਦਿੱਤਾ। ਉਹ ਪੁੱਛਣ ਲੱਗੇ, ਭਾਈ ਕੀ ਹੋ ਗਿਆ, ਕੀ ਸਾਡੇ ਤੋਂ ਜੋਗੀ ਜੀ ਗਲਤੀ ਹੋ ਗਈ? ਕਹਿੰਦਾ, ਗਲਤੀ ਤਾਂ ਬੜੀ ਵੱਡੀ ਹੋਈ ਆ, ਪੂਜਾ ਕਰਾਉਣ ਦੇ ਹੱਕਦਾਰ ਜਤੀ ਜੋਗੀ ਆ, ਪਰ ਤੁਸੀਂ ਸੰਤਾਂ ਨੂੰ ਛੱਡ ਕੇ, ਜੋਗੀਆਂ ਨੂੰ ਛੱਡ ਕੇ ਆ ਪਰਿਵਾਰਕ ਜੀਵਨ ਵਾਲਿਆਂ ਦੀ ਪੂਜਾ ਕਰਨ ਲੱਗੇ ਹੋ, ਗ੍ਰਹਿਸਤੀਆਂ ਨੂੰ ਪੂਜਣ ਲੱਗ ਪਏ ਹੋ। ਜਾਓ, ਜਾ ਕੇ ਮੀਂਹ ਵਰਾਉਣ ਦੀ ਪ੍ਰਾਰਥਨਾ ਉਸ ਕੋਲ ਕਰੋ ਜਿਹਨੂੰ ਆਪਦਾ ਨਵਾਂ ਗੁਰੂ ਬਣਾਇਆ ਤੁਸੀਂ। ਜਾਓ, ਉਹਨੂੰ ਕਹਿ ਦਿਓ ਜਾ ਕੇ, ਜੇ ਉਹ ਕਰਾਮਾਤ ਨਾਲ ਮੀਂਹ ਵਰਾ ਦੇਵੇ ਤਾਂ ਮੈਂ ਮੰਨ ਜਾਵਾਂਗਾ, ਨਹੀਂ ਤਾਂ ਉਹਨੂੰ ਕੱਢ ਦਿਓ ਪਿੰਡ ਚੋਂ ਬਾਹਰ। ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਪਾਤਸ਼ਾਹ ਜੀ ਦੇ ਬਾਰੇ ਇਸ ਤਪੇ ਨੇ ਬੜੀ ਈਰਖਾ ਭਰੇ ਬਚਨ ਬੋਲੇ ਆ, ਬਹੁਤ ਗੁੱਸੇ 'ਚ ਬੋਲਿਆ। ਕਹਿੰਦਾ, ਪਿੰਡ 'ਚੋਂ ਕੱਢ ਦਿਓ ਬਾਹਰ ਉਹਨੂੰ, ਜੇ ਉਹ ਮੀਂਹ ਨਹੀਂ ਪਵਾ ਸਕਦਾ ਤੇ ਮੈਂ ਦੇਖੋ ਅੱਠਾਂ ਪਹਿਰਾਂ ਵਿੱਚ ਮੀਂਹ ਵਰਾ ਦੂੰਗਾ। ਤਪਾ ਸ਼ਿਵਨਾਥ ਨੇ ਪਿੰਡ ਦੇ ਲੋਕਾਂ ਸਾਹਮਣੇ ਇਹ ਦੋ ਟੁੱਕ ਸ਼ਰਤ ਆ ਜਿਹੜੀ ਰੱਖ ਦਿੱਤੀ ਆ। ਹੁਣ ਉਹ ਨਗਰ ਦੇ ਦੁਖੀ ਲੋਕ ਵਿਚਾਰੇ ਕਰਮਾਂ ਦੇ ਮਾਰੇ, ਸਾਰਾ ਉਹਨਾਂ ਦਾ ਜੋ ਵੀ ਇਹ ਜੀਵਨ ਆ ਖੇਤੀ 'ਤੇ ਨਿਰਭਰ ਸੀ। ਖੇਤੀ ਜਿਹੜੀ ਆ ਵਰਖਾ 'ਤੇ ਨਿਰਭਰ ਸੀ, ਮੀਂਹ ਦੀ ਉਹਨਾਂ ਨੂੰ ਬੜੀ ਲੋੜ ਸੀ। ਪੁਰਾਣਾ ਜ਼ਮਾਨਾ, ਜਦੋਂ ਅੱਜ ਦੇ ਵਾਂਗ ਟਿਊਬਵੈੱਲ ਨਹੀਂ ਸੀ ਹੁੰਦੇ, ਮੱਛੀ ਮੋਟਰਾਂ ਨਹੀਂ ਸੀ ਹੁੰਦੀਆਂ, ਤਾਂ ਉਹ ਦੁਖੀ ਲੋਕ ਇਕੱਠੇ ਹੋ ਕੇ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਕੋਲ ਹਾਜ਼ਰ ਹੋ ਗਏ ਆ। ਜੋਗੀ ਦੀ ਜਿਹੜੀ ਮਿੱਥੀ ਹੋਈ ਸ਼ਰਤ ਆ, ਉਹਨਾਂ ਨੇ ਮਹਾਰਾਜ ਨੂੰ ਕਹਿ ਕੇ ਸੁਣਾਈ ਆ। ਗੁਰੂ ਮਹਾਰਾਜ ਇਸ ਤਰ੍ਹਾਂ ਇਹ ਸ਼ਿਵਨਾਥ ਤਪੇ ਨੇ ਆਖਿਆ। ਮਹਾਰਾਜ ਦੇ ਵਿੱਚ ਬੜਾ ਧੀਰਜ, ਬੜੀ ਸ਼ਾਂਤੀ। ਉੱਤਰ ਦਿੱਤਾ ਮਹਾਰਾਜ ਕਹਿਣ ਲੱਗੇ, ਭਲੇ ਪੁਰਸ਼ੋ, ਮੀਂਹ ਵਰਾਉਣਾ ਜਾਂ ਔੜ ਲਾਉਣੀ ਇਹ ਬੰਦੇ ਦੇ ਹੱਥ ਥੋੜ੍ਹੀ ਹੁੰਦਾ, ਇਹ ਤਾਂ ਮਾਲਕ ਦੇ ਹੱਥ ਹੁੰਦਾ। ਬੰਦਾ ਉਹਦੇ ਕੰਮ ਵਿੱਚ ਕੀ ਦਖਲ ਦੇ ਸਕਦਾ ਹੈ? ਉਹਦੇ ਸਾਹਮਣੇ ਕੋਈ ਕਰਾਮਾਤ ਕਿਵੇਂ ਦਿਖਾ ਸਕਦਾ ਹੈ? ਇਹ ਇਸ ਤਰ੍ਹਾਂ ਬਚਨ ਕਿਵੇਂ ਕੋਈ ਕਹਿ ਸਕਦਾ? ਇਹ ਤਾਂ ਰੱਬ ਦਾ ਸ਼ਰੀਕ ਬਣਨ ਵਾਲੀ ਗੱਲ ਆ ਜੇ ਕੋਈ ਕਹਿ ਦਵੇ ਮੈਂ ਮੀਂਹ ਪਵਾਉਨਾ, ਮੈਂ ਔੜ ਲਾਉਨਾ। ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਪਾਤਸ਼ਾਹ ਜੀ ਪਿਆਰ ਨਾਲ ਸਮਝਾਉਣ ਲੱਗੇ। ਮਹਾਰਾਜ ਕਹਿੰਦੇ, ਸਾਡੇ ਵਿੱਚ ਤਾਂ ਭਾਈ ਇੱਕ ਨਾਮ ਸਿਮਰਨ ਹੈ, ਇਹ ਨਾਮ ਸਿਮਰਨ ਤੋਂ ਬਿਨਾਂ ਕੋਈ ਕਰਾਮਾਤ ਨਹੀਂ ਹੈ। ਦੂਸਰੀ ਸ਼ਰਤ ਰਹੀ ਪਿੰਡ ਛੱਡ ਕੇ ਚਲੇ ਜਾਣ ਦੀ। ਮਹਾਰਾਜ ਨੇ ਆਖਿਆ, ਜੇ ਭਾਈ ਸਾਡੇ ਜਾਣ ਦੇ ਨਾਲ ਇੱਥੇ ਵਰਖਾ ਹੋ ਸਕਦੀ ਆ, ਨਗਰ ਦਾ ਭਲਾ ਹੋ ਜਾਂਦਾ, ਤਾਂ ਅਸੀਂ ਅੱਜ ਹੀ ਇਹ ਨਗਰ ਛੱਡ ਕੇ ਚਲੇ ਜਾਂਦੇ ਹਾਂ। ਉਸ ਦਿਨ ਗੁਰਮੁਖ ਪਿਆਰਿਓ, ਤਪੇ ਦੀ ਈਰਖਾ ਦੇਖ ਕੇ ਗੁਰੂ ਮਹਾਰਾਜ ਖਡੂਰ ਸਾਹਿਬ ਤੋਂ ਕੂਚ ਕਰਕੇ ਪਿੰਡ ਖਾਨ ਰਜ਼ਾਦੇ ਦੀ ਜੂਹ ਵਿੱਚ ਜਾ ਕੇ ਬਹਿ ਜਾਂਦੇ ਮਹਾਰਾਜ ਜੀ। ਹੁਣ ਉਹਨਾਂ ਕੰਨ ਪਾਟੇ ਜੋਗੀਆਂ ਸਾਹਮਣੇ ਔਖੀ ਘੜੀ ਆ ਗਈ ਆ। ਲੱਗੇ ਮੰਤਰ ਪੜ੍ਹਨ ਤੇ ਟੂਣੇ ਕਰਨ, ਕਿਉਂਕਿ ਨਾ ਉਹਨਾਂ ਪਾਸ ਤੰਤਰ ਮੰਤਰ ਸੀ, ਕੋਈ ਬੰਦਗੀ ਤਾਂ ਹੈ ਨਹੀਂ ਸੀ। ਤੇ ਜੋਗੀਆਂ ਨੇ ਜੱਟਾਂ ਨਾਲ, ਜ਼ਿਮੀਂਦਾਰਾਂ ਦੇ ਨਾਲ ਅੱਠ ਪਹਿਰ ਦੀ ਸ਼ਰਤ ਰੱਖੀ ਸੀ। ਉੱਥੇ ਕਈ ਦਿਹਾੜੇ ਬੀਤ ਗਏ। ਔੜ ਦੇ ਕਰਕੇ ਸਾਰੀਆਂ ਫਸਲਾਂ ਸੜ ਕੇ ਤਬਾਹ ਹੋ ਗਈਆਂ ਤੇ ਜੱਟ ਜ਼ਿਮੀਂਦਾਰ ਕਾਹਲੇ ਪੈ ਗਏ। ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਤਾਂ ਸਾਰੇ ਝੂਠ ਬੋਲਦੇ ਆ, ਕੰਨ ਪਾਟੇ ਜੋਗੀ, ਇਹ ਸ਼ਿਵਨਾਥ ਤਪਾ ਵੀ ਝੂਠ ਬੋਲਦਾ ਹੈ। ਉਹ ਜੋਗੀਆਂ ਦਾ ਪਾਜ ਉਘੜ ਕੇ ਸਾਹਮਣੇ ਆ ਗਿਆ। ਜ਼ਿਮੀਂਦਾਰ ਪਹਿਲਾਂ ਹੀ ਗੁੱਸੇ ਵਿੱਚ ਸੀਗੇ, ਨੁਕਸਾਨ ਉਹਨਾਂ ਦਾ ਬੜਾ ਹੋ ਗਿਆ ਸੀ। ਉਹਨਾਂ ਨੇ ਉਹ ਜੋਗੀ ਸ਼ਿਵਨਾਥ ਨੂੰ ਘੇਰ ਲਿਆ। ਬੜੇ ਖਰਬੇ ਸ਼ਬਦਾਂ ਵਿੱਚ ਕਿਹਾ, ਜੋਗੀ ਜੀ, ਪਹਿਲੀ ਗਲਤੀ ਸਾਡੇ ਤੋਂ ਇਹ ਹੋ ਗਈ ਆ ਵੀ ਤੁਹਾਡੇ ਆਖੇ ਲੱਗ ਕੇ ਅਸਾਂ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਪਾਤਸ਼ਾਹ ਜੀ ਨੂੰ ਪਿੰਡੋਂ ਕੱਢਤਾ, ਉਹ ਸਾਰਾ ਹੀ ਪਾਪ ਸਾਡੇ ਸਿਰ 'ਤੇ ਆ। ਤੇ ਬਾਕੀ ਰਹੀ ਗੱਲ, ਤੁਸੀਂ ਮੀਂਹ ਆਖਿਆ ਸੀ ਮੀਂਹ ਪਵਾਵਾਂਗੇ, ਮੀਂਹ ਤੁਸੀਂ ਵਰ੍ਹਾ ਨਹੀਂ ਸਕੇ। ਹੁਣ ਸਾਡੀ ਆਖਰੀ ਸ਼ਰਤ ਇਹ ਆ, ਜਾਂ ਤਾਂ ਇਸ ਵੇਲੇ ਮੀਂਹ ਪਵਾ ਦਿਓ ਤੇ ਜਾਂ ਤੁਹਾਡੀ ਜਾਨ ਦੀ ਖੈਰ ਨਹੀਂ। ਜੱਟ ਜ਼ਿਮੀਂਦਾਰ ਗੁੱਸੇ ਵਿੱਚ ਆਪੇ ਤੋਂ ਬਾਹਰ ਹੋ ਗਏ। ਤਪਾ ਸ਼ਿਵਨਾਥ ਨਰਮ ਹੋਣ ਦੀ ਥਾਂ ਉਲਟਾ ਜੱਟਾਂ ਨੂੰ, ਜ਼ਿਮੀਂਦਾਰਾਂ ਨੂੰ ਸਰਾਪ ਦੇਣ ਦੀਆਂ ਧਮਕੀਆਂ ਦੇਣ ਲੱਗ ਪਿਆ। ਗੁੱਸੇ ਵਿੱਚ ਆਪੇ ਤੋਂ ਬਾਹਰ ਹੋਏ ਜੱਟਾਂ ਨੇ ਸਰਾਪ ਦੀਆਂ ਧਮਕੀਆਂ ਤੋਂ ਕਿੱਥੋਂ ਡਰਦੇ ਸੀ ਫਿਰ ਉਹ। ਕੁਝ ਵਧੇਰੇ ਭੜਕੀਲਿਆਂ ਗੱਭਰੂਆਂ ਨੇ ਤਪੇ ਨੂੰ ਫੜ ਲਿਆ। ਸ਼ਿਵਨਾਥ ਤਪੇ ਨੂੰ ਫੜ ਕੇ ਲੈ ਗਏ ਆ। ਇਸ ਸਮੇਂ ਗੁਰੂ ਅਮਰਦਾਸ ਜੀ ਕੁਝ ਹੋਰ ਸਾਥੀ ਸਿੱਖਾਂ ਸਮੇਤ ਉੱਥੇ ਪਹੁੰਚੇ ਆ। ਉਹ ਕੁਝ ਦਿਨਾਂ ਤੋਂ ਪਿੱਛੋਂ ਆਪਣੇ ਨਗਰ ਤੋਂ ਪਰਤੇ ਸੀ। ਸਾਰੀ ਵਾਰਤਾ ਸੁਣੀ। ਉਹਨਾਂ ਜੱਟਾਂ ਨੂੰ ਕਿਹਾ, ਜੇ ਮੀਂਹ ਪਵਾਉਣਾ ਚਾਹੁੰਦੇ ਹੋ ਤਾਂ ਆਓ, ਜੋ ਭੁੱਲ ਤੁਹਾਡੇ ਤੋਂ ਹੋਈ ਆ, ਹੁਣ ਆਪਾਂ ਸ੍ਰੀ ਗੁਰੂ ਅੰਗਦ ਦੇਵ ਜੀ ਪਾਤਸ਼ਾਹ ਅੱਗੇ ਅਰਦਾਸ ਕਰੀਏ, ਕਿਉਂਕਿ ਸਭ ਕਰਨੀਆਂ ਦੇ ਮਾਲਕ ਉਹ ਨੇ। ਬਾਬਾ ਨਾਨਕ ਜੀ ਦੀ ਦੂਸਰੀ ਜੋਤ, ਉਹਨਾਂ ਅੱਗੇ ਅਰਦਾਸਾਂ ਕਰਦੇ ਹਾਂ ਜੀ। ਹੁਣ ਕੁਝ ਲੋਕ ਅਰਦਾਸ ਵਿੱਚ ਸ਼ਾਮਲ ਹੋ ਗਏ ਆ, ਪਰ ਗੱਭਰੂਆਂ ਦਾ ਗੁੱਸਾ ਤਾਂ ਜੋਗੀ ਉੱਤੇ ਨਿਕਲਣਾ ਚਾਹੁੰਦਾ ਸੀ। ਕਿਸੇ ਮਨ ਚਲੇ ਨੇ ਵਿੱਚੋਂ ਕਹਿ ਦਿੱਤਾ, ਜੋਗੀ ਨੂੰ ਧੂਹ ਕੇ ਖੇਤਾਂ ਚੋਂ ਲੈ ਕੇ ਚੱਲੋ, ਫਿਰ ਵੇਖਿਓ ਜੇ ਮੀਂਹ ਪੈਂਦਾ, ਫਿਰ ਵੇਖਿਓ ਕਿੰਨੀ ਵਰਖਾ ਹੁੰਦੀ। ਸੱਚੇ ਦਿਲੋਂ ਕੀਤੀ ਅਰਦਾਸ ਕਦੇ ਖਾਲੀ ਨਹੀਂ ਜਾਂਦੀ। ਅਸਮਾਨ ਉੱਤੇ ਬਦਲੀਆਂ ਬਣ ਗਈਆਂ, ਬੂੰਦਾਂ ਵਸਣ ਲੱਗ ਪਈਆਂ ਤੇ ਜੱਟ ਜੋਗੀ ਨੂੰ ਧੂਹ ਕੇ ਖੇਤਾਂ ਵਿੱਚ ਲੈ ਗਏ ਆ ਜੀ। ਤੇ ਕੁਦਰਤ ਨੇ ਖੇਲ ਜਿਹੜੀ ਆ ਵਰਤਾਈ ਆ, ਛੋਟੀ ਛੋਟੀ ਬੂੰਦਾਬਾਂਦੀ ਵੱਧ ਕੇ ਇੱਕਦਮ ਮੌਲੇ ਧਾਰ ਮੀਂਹ ਬਣ ਗਿਆ। ਜੱਟਾਂ ਨੇ ਸੋਚਿਆ ਇਹ ਗੁਰੂ ਅੱਗੇ ਅਰਦਾਸ ਕਰਨ ਤੇ ਜੋਗੀ ਨੂੰ ਸਜ਼ਾ ਦੇਣ ਕਰਕੇ ਮੀਂਹ ਵਰਨਾ ਸ਼ੁਰੂ ਹੋਇਆ। ਉਹਨਾਂ ਨੇ ਕੀ ਕੀਤਾ, ਉਹ ਜੋਗੀ ਉਹ ਤਪੇ ਦੀ ਲੱਤਾਂ ਨੂੰ ਰੱਸਾ ਪਾ ਕੇ ਆਪਣੇ ਖੇਤ ਵਿੱਚ ਧੂਇਆ ਉਹਨੂੰ। ਇਸੇ ਤਰ੍ਹਾਂ ਧੂੰਦੇ ਧੂੰਦੇ ਜੋਗੀ ਸ਼ਿਵਨਾਥ ਥਾਏਂ ਮਰ ਗਿਆ। ਸਾਧ ਸੰਗਤ ਜੀ, ਇਵੇਂ ਉਹ ਤਪਾ ਜਿਹੜਾ ਸੀ ਹੰਕਾਰਿਆ ਹੋਇਆ ਸੀ, ਉਹਦੇ ਕਰਮਾਂ ਦੀ ਉਹਨੂੰ ਸਜ਼ਾ ਮਿਲੀ। ਭੋਲੇ ਭਾਲੇ ਲੋਕਾਂ ਨੂੰ ਭਰਮਾਉਂਦਾ ਸੀ। ਪਿੰਡ ਦੀ ਜੂਹ ਵਿੱਚ ਗੁਰੂ ਜੀ ਦੇ ਉਤਾਰੇ ਦਾ ਪਤਾ ਲੱਗਾ ਤਾਂ ਖਾਨ ਰਜ਼ਾਦਾ ਨਗਰ ਦਾ ਰਹਿਣ ਵਾਲਾ ਸਿੱਖ ਭਾਈ ਪ੍ਰੇਮਾ ਗੁਰੂ ਮਹਾਰਾਜ ਨੂੰ ਆਪਣੇ ਘਰੇ ਲੈ ਗਿਆ। ਉੱਥੇ ਫਿਰ ਸਿੱਖ ਸੰਗਤਾਂ ਨੇ ਦਰਸ਼ਨ ਕੀਤੇ ਆ, ਬਹੁਤ ਮਹਾਰਾਜ ਦਾ ਸਤਿਕਾਰ ਕੀਤਾ। ਤਪੇ ਵਾਲਾ ਭਾਣਾ ਵੇਖ ਕੇ ਗੁਰੂ ਅਮਰਦਾਸ ਜੀ ਵੀ ਖਾਨ ਰਜ਼ਾਦੇ ਵਿੱਚ ਜਾ ਕੇ ਨਗਰ 'ਚ ਹਾਜ਼ਰ ਹੋਏ ਆ ਤੇ ਗੁਰੂ ਅੰਗਦ ਦੇਵ ਜੀ ਨੇ ਵੇਖ ਕੇ ਉੱਥੇ ਫਿਰ ਪਿੱਠ ਕਰ ਲਈ ਸੀ, ਕੰਡ ਫੇਰ ਲਈ ਸੀ ਮਹਾਰਾਜ ਨੇ। ਤੇ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਗੁਰਦੇਵ ਜੀ ਦੇ ਚਰਨ ਪਕੜ ਕੇ ਖਿਮਾ ਮੰਗੀ। ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਮਹਾਰਾਜ ਸੱਚੇ ਪਾਤਸ਼ਾਹ, ਕਿ ਤੁਸਾਂ ਕਰਾਮਾਤ ਦਿਖਾ ਕੇ ਅਕਾਲ ਪੁਰਖ ਦਾ ਹੁਕਮ ਉਲਟਾਇਆ ਹੈ।
ਉਸ ਦੀ ਰੀਤੀ ਵਿੱਚ ਦਖਲ ਦੇਣ ਨਾਲ ਕੋਈ ਵੱਡਾ ਨਹੀਂ ਹੋ ਜਾਂਦਾ, ਸਗੋਂ ਵਡਿਆਈ ਤਾਂ ਉਹਦੇ ਭਾਣਾ ਮੰਨਣ ਵਿੱਚ ਹੁੰਦੀ ਆ। ਅੱਗੇ ਤੋਂ ਐਸਾ ਕਦੇ ਨਾ ਕਰਨਾ, ਕਿਉਂਕਿ ਜੋ ਵੀ ਉੱਥੇ ਸਭ ਕੁਝ ਹੋਇਆ ਸੀ, ਬੂੰਦਾਬਾਂਦੀ ਮੌਲੇ ਧਾਰ ਵਰਖਾ ਹੋਈ ਆ, ਉਹ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਉਹਨਾਂ ਨੇ ਹੀ ਕਲਾ ਵਰਤਾਈ ਆ। ਕੁਝ ਇਤਿਹਾਸਕਾਰ ਇਹ ਵੀ ਮੰਨਦੇ ਆ। ਫਿਰ ਇਹ ਗੁਰੂ ਸਾਹਿਬ ਜੀ ਨੂੰ ਤਾਂ ਪਤਾ ਲੱਗ ਗਿਆ, ਮਹਾਰਾਜ ਕਹਿੰਦੇ ਅੱਗੇ ਤੋਂ ਕਦੇ ਅਜਿਹਾ ਨਾ ਕਰਨਾ। ਗੁਰੂ ਨਾਨਕ ਸਾਹਿਬ ਜੀ ਦਾ ਉਪਦੇਸ਼ ਹੈ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਗੁਰੂ ਜੀ ਨੇ, ਗੁਰੂ ਅਮਰਦਾਸ ਜੀ ਨੇ ਮਹਾਰਾਜ ਜੀ ਦੇ ਚਰਨ ਪਕੜ ਕੇ ਮਾਫੀ ਮੰਗੀ ਤੇ ਅੱਗੇ ਵਾਸਤੇ ਰੱਬ ਦੇ ਭਾਣੇ ਵਿੱਚ ਰਹਿਣ ਦੀ ਪ੍ਰਤਿਗਿਆ ਕੀਤੀ ਆ। ਕੁਝ ਦਿਨ ਹੋਏ, ਫਿਰ ਮਹਾਰਾਜ ਖਡੂਰ ਸਾਹਿਬ ਆਏ ਆ ਤੇ ਇੱਥੇ ਆ ਕੇ ਸਾਰਿਆਂ ਨੇ ਮਾਫੀ ਮੰਗੀ, ਮਹਾਰਾਜ ਨੂੰ ਮੋੜ ਕੇ ਆਪਦੇ ਵਾਪਸ ਨਗਰ ਲੈ ਆਏ ਆ। ਇਸ ਤਰ੍ਹਾਂ ਭਾਈ ਉਹ ਜਿਹੜਾ ਤਪਾ ਸੀ ਤੇ ਉਹਦਾ ਸਾਰਾ ਪਾਜ ਉਗੜ ਗਿਆ, ਇਸ ਤਰ੍ਹਾਂ ਉਹਦੀ ਮੌਤ ਹੋਈ ਹੈ। ਅੱਜ ਵੀ ਲੋਕ ਪਖੰਡ ਕਰਦੇ ਆ, ਪਖੰਡੀਆਂ ਦਾ ਹਸ਼ਰ ਅੰਤ ਮਾੜਾ ਹੀ ਹੁੰਦਾ। ਚੰਗੇ ਕੰਮ ਦਾ ਚੰਗਾ ਨਤੀਜਾ ਹੈ, ਬੁਰੇ ਕੰਮ ਦਾ ਬੁਰਾ। ਇਸ ਕਰਕੇ ਸਾਨੂੰ ਸੋਚ ਲੈਣਾ ਚਾਹੀਦਾ ਕੋਈ ਵੀ ਕਰਮ ਕਰਨ ਤੋਂ ਪਹਿਲਾਂ। ਸਤਿਗੁਰ ਦੀ ਬਾਣੀ ਵੀ ਸਾਨੂੰ ਸਮਝਾਉਂਦੀ ਆ, ਮੰਦਾ ਮੂਲ ਨਾ ਕੀਚਈ ਤੇ ਲੰਮੀ ਨਦਰ ਨਿਹਾਲੀਐ। ਮਾੜਾ ਕੰਮ ਭੁੱਲ ਕੇ ਵੀ ਨਹੀਂ ਕਰਨਾ, ਪਹਿਲਾਂ ਹੀ ਸੋਚ ਲੈਣਾ ਚਾਹੀਦਾ ਵੀ ਇਹ ਕੰਮ ਦਾ ਕੀ ਨਤੀਜਾ ਹੋਊਗਾ। ਜਿਉਂ ਸਾਹਿਬ ਨਾਲ ਨਾ ਹਾਰੀਐ ਤੇ ਵੇਹਾ ਪਾਸਾ ਢਾਲੀਐ। ਕੋਈ ਇਹੋ ਜਿਹਾ ਉੱਦਮ ਕਰਨਾ ਚਾਹੀਦਾ ਜਿਹਦੇ ਕਰਕੇ ਰੱਬ ਨਾਲ ਪ੍ਰੀਤ ਬਣੇ, ਕਿਤੇ ਇਹੋ ਜਿਹਾ ਕਰਮ ਨਾ ਹੋ ਜੇ ਵੀ ਰੱਬ ਨਾਲੋਂ ਪ੍ਰੀਤ ਟੁੱਟ ਜਾਵੇ। ਇਸ ਕਰਕੇ ਭਾਈ ਚੰਗੇ ਕਰਮ ਕਰ, ਕਿਛ ਲਾਹੇ ਉੱਪਰ ਘਾਲੀਐ। ਮਨੁੱਖਾ ਜਨਮ ਪਾ ਕੇ ਕੋਈ ਨਫੇ ਵਾਲੀ ਘਾਲ ਕਮਾਈ ਕਰਿਆ ਕਰ, ਇਹੀ ਸਿੱਖਿਆ ਮਿਲੀ ਹੈ ਜੀ। ਸਤਿਗੁਰੂ ਜੀ ਕਿਰਪਾ ਕਰਨ। ਆਏ ਪ੍ਰਭ ਸਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।